ਜੇ ਨੁਕਰਾ ਘੋੜਾ ਭਾਲਣ ਵਾਸਤੇ ਸਾਰੀ ਦਿਹਾੜੀ ਮੋਬਾਇਲ ਦੀ ਬੈਟਰੀ ਫੂਕਦੇ ਤੁਰੇ ਫਿਰਦੇ ਆ ਤੇ ਕੰਮ ਦਾ ਨਹੀਂ ਮਿਲ ਰਿਹਾ ਨਾ, ਤੇ ਤੁਸੀਂ ਐਂ ਕਰੋ, ਕਿਸੇ ਹੋਰ ਕੰਮ ਦੀ ਵਿਉਂਤ ਕਰੋ। ਤੁਹਾਡੀ ਘੋੜੇ ਵਾਲੀ ਭਾਲ ਬਿਲਕੁਲ ਖਤਮ ਹੋ ਗਈ ਆ। ਹਾਂ, ਕੌਂਕੇ ਪਿੰਡ ਜਗਰਾਉਂ ਦੇ ਏਰੀਏ ਦਾ, ਲੁਧਿਆਣੇ ਜ਼ਿਲ੍ਹੇ ਦਾ, ਇਹ ਸੁਣ ਕੇ ਤੁਹਾਨੂੰ ਐਂ ਨਾ ਲੱਗੇ ਕਿ ਯਾਰ ਭੂੰਡੇ ਵਾਲਾ ਹੀ ਪਤਾ ਨਹੀਂ ਕਿੰਨਾ ਕੁ ਕਿਰਾਇਆ ਲੈ ਲੂ। ਨਹੀਂ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਭੂੰਡੇ ਵਾਲੇ ਨੇ ਤਾਂ ਆਪਦਾ ਬਣਦਾ ਕਿਰਾਇਆ ਲੈਣਾ ਹੀ ਲੈਣਾ, ਪਰ ਇਹ ਸੱਜਣ ਉਹ ਆ ਜਿਨ੍ਹਾਂ ਨੂੰ ਤੁਹਾਨੂੰ ਫੀਸ ਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਜੋ ਸਮਰੱਥਾ ਰੱਖਦੇ ਆ ਘੋੜੇ ਦੀ ਬਿਊਟੀ ਦੇ ਹਿਸਾਬ ਨਾਲ, ਘੋੜੇ ਦਾ ਜੋ ਵੀ ਰੰਗ ਰੂਪ ਤੁਹਾਨੂੰ ਪਸੰਦ ਆਵੇ, ਉਸ ਹਿਸਾਬ ਨਾਲ ਤੁਸੀਂ ਆਪੇ ਹੀ ਫੈਸਲਾ ਕਰਨਾ ਘਰੇ ਖੜ੍ਹ ਕੇ ਕਿ ਕਿੰਨੇ ਪੈਸੇ ਮਾਲਕਾਂ ਨੂੰ ਫੜਾ ਕੇ ਜਾਣੇ ਆ। ਤੁਹਾਡੇ ਤੋਂ ਉੱਥੇ ਕੋਈ ਬੰਦਾ ਮੰਗਣ ਵਾਲਾ ਨਹੀਂ ਖੜ੍ਹਾ ਹੋਊਗਾ ਕਿ ਭਾਈ ਇੰਨੇ ਦੇ ਕੇ ਜਾ। ਤੁਸੀਂ ਆਪ ਫੈਸਲਾ ਕਰਨਾ ਕਿ ਤੁਸੀਂ ਕਿੰਨੇ ਦੇ ਕੇ ਜਾਣੇ ਆ ਸੱਜਣੋ। ਕਿਉਂ? ਕਿਉਂਕਿ ਇਹ ਬੰਦਿਆਂ ਦੀ ਘੋੜਾ ਦੁਕਾਨ ਨਹੀਂ ਗਾ, ਘੋੜੇ ਹੋਰ ਵੀ ਆ, ਇਹਨਾਂ ਦੀ ਘੋੜੇ ਦੁਕਾਨ ਨਹੀਂ ਗੇ ਸੱਜਣੋ। ਇਹ ਬਹੁਤ ਰੱਬੀ ਰੂਹ ਤੇ ਰੱਜੀ ਰੂਹ ਵਾਲੇ ਬੰਦਿਆਂ ਦੇ ਘੋੜੇ ਆ। ਘੋੜਾ ਬਿਲਕੁਲ ਸੱਜਣੋ ਸਪੌਟਲੈਸ ਹੈ, ਬਹੁਤ ਚੰਗੇ ਖਾਨਦਾਨ ਦਾ, ਸੱਗੂ ਘੋੜੇ ਦਾ ਪੋਤਰਾ ਹੈ, ਸੱਗੂ ਘੋੜੇ ਦਾ, ਜਿਹਦਾ ਨੂਰ ਹੈ ਸੱਜਣੋ। ਇਹਦੀ ਮਾਂ ਵੀ ਬਹੁਤ ਚੰਗੀ ਹੈ, ਕੌਂਕੇ ਪਿੰਡ ਦੇ ਵਿੱਚ ਹੀ ਪੈਦਾ ਹੋਇਆ ਇਹ ਘੋੜਾ ਤੇ ਐਡਾ ਸੋਹਣਾ ਸੁਨੱਖਾ ਮਤਲਬ ਤਿਆਰ ਹੋਇਆ, ਮਜ਼ਬੂਤ। ਮਤਲਬ ਜੇ ਤੁਸੀਂ ਇਹਦੀ ਮਜ਼ਬੂਤੀ ਦੀ ਗੱਲ ਕਰੋ ਨਾ, ਸੁਨੱਖਪੁਣਾ ਵੀ ਅਕਸਰ ਕਿਸੇ ਸਾਈਡ 'ਤੇ ਰਹਿ ਜਾਂਦਾ, ਪਰ ਅਸਲ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਘੋੜਾ ਮਜ਼ਬੂਤ ਹੋਣਾ ਚਾਹੀਦਾ ਹੁੰਦਾ। ਘੋੜੇ ਦੀ ਛਾਤੀ ਹੋਣੀ ਚਾਹੀਦੀ ਹੁੰਦੀ ਆ, ਘੋੜੇ ਦਾ ਮਤਲਬ ਕਹਿਣ ਤੋਂ ਭਾਵ ਉਹਦੇ ਪੈਰ ਹੋਣੇ, ਲੱਤਾਂ ਹੋਣੀਆਂ, ਗੋਡੇ ਹੋਣੇ, ਇਹ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਵੀ ਜਿੱਥੇ ਠੀਕ ਆ ਯਾਰ ਘੋੜਾ ਸਵਾਰੀ ਕਰਨ ਵਾਲਾ ਜਾਨਵਰ ਆ, ਬੰਦਾ ਉੱਤੇ ਬੈਠਾ ਹੋਵੇ, 20 ਕਿਲੋਮੀਟਰ ਬਾਟ ਕੀਤੀ ਹੋਵੇ ਤੇ ਘੋੜੇ ਦੀ ਧੌਣ ਥੱਲੇ ਨੂੰ ਨਾ ਹੋਵੇ, ਘੋੜਾ ਕਿਤੇ ਗਰਦਨ ਸਿੱਟ ਕੇ ਤਾਂ ਨਹੀਂ ਤੁਰਿਆ ਆਉਂਦਾ, ਖੱਚਰ ਤਾਂ ਨਹੀਂ ਬਣਦਾ ਘੋੜਾ। ਮਤਲਬ ਉਹ ਚੀਜ਼ ਹੋਣੀ ਚਾਹੀਦੀ ਹੁੰਦੀ ਆ। ਕਿਤੇ ਨਾ ਕਿਤੇ ਮੈਨੂੰ ਐਂ ਲੱਗਦਾ ਵੀ ਮੀਟਿੰਗ ਕਰਾਉਣ ਵੇਲੇ ਬਾਹਲੀਆਂ ਉਹ ਨਾ ਵੀ ਕੜਿਆਂ ਦੇ ਵਿੱਚ ਦੀ ਲੰਘਦਾ ਹੀ ਇਕੱਲਾ ਦੇਖੀ ਜਾਇਆ ਕਰੋ। ਅਸਲ ਦੇ ਵਿੱਚ ਮਜ਼ਬੂਤੀ ਬਿਊਟੀ ਨਾਲੋਂ ਵੀ ਕਈ ਗੁਣਾ ਜ਼ਿਆਦਾ ਮਾਇਨੇ ਰੱਖਦੀ ਆ। ਵੈਸੇ ਇਹਦੇ ਵਿੱਚ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਇੱਕ ਘੋੜੇ ਦੇ ਵਿੱਚ ਹੋਣੀਆਂ ਚਾਹੀਦੀਆਂ ਹੁੰਦੀਆਂ, ਪਰ ਮੈਂ ਤੁਹਾਡੇ ਨਾਲ ਸੁਤੇ ਗੱਲ ਕਰਦਾ ਵੀ ਅਸਲ ਦੇ ਵਿੱਚ ਘੋੜੇ ਦੀ ਮਜ਼ਬੂਤੀ ਹੀ ਘੋੜੇ ਦੀ ਖੂਬਸੂਰਤੀ ਆ ਸੱਜਣੋ।
ਘੋੜਾ ਮਜ਼ਬੂਤ ਆ ਤਾਂ ਉਹ ਖੂਬਸੂਰਤ ਆ, ਜੇ ਉਹ ਮਜ਼ਬੂਤ ਨਹੀਂ ਤਾਂ ਯਾਰ ਉਹ ਖੂਬਸੂਰਤ ਨਹੀਂ ਗਾ। ਕਹਿਣ ਨੂੰ ਭਾਵੇਂ ਤੁਹਾਨੂੰ ਕੋਈ ਮੇਰੇ ਵਰਗਾ ਲੱਖ ਕਹੀ ਜਾਵੇ ਪੈਸੇ ਲੈ ਕੇ ਵੀ ਬਾਈ ਆਏਂ ਆ, ਇਹਦੀ ਗਰਦਨ ਉਵੇਂ ਆ, ਫਲਾਨਾ, ਮਤਲਬ ਜੇ ਘੋੜਾ ਤਾਕਤਵਰ ਆ ਤਾਂ ਖੂਬਸੂਰਤੀ ਉਹਦੀ ਐਟੋਮੈਟਿਕ ਆ ਸੱਜਣੋ। ਤੇ ਫੀਸ ਵਾਲਾ ਪੈਮਾਨਾ ਆ ਵੀ ਐਸੇ ਘੋੜੇ ਤੇ ਵੀ, ਇਹ ਕੋਕਰੀ ਵਾਲੇ ਘੋੜੇ ਦਾ ਬੱਚਾ ਹੈ। ਕੋਕਰੀ ਵਾਲਾ ਘੋੜਾ ਜਿਹੜਾ ਮੱਝੂ ਕਿਆਂ ਵਾਲੇ ਘੋੜੇ ਦਾ ਬਾਪ ਸੀਗਾ ਨਾ, ਉਹਦਾ ਬੱਚਾ ਸੀ। ਮਤਲਬ ਆਪਾਂ ਜਿਹੜੇ ਮੱਝੂ ਕਿਆਂ ਵਾਲੇ ਘੋੜੇ ਨੇ ਸਾਰੇ ਘੋੜੇ ਪੈਦਾ ਕੀਤੇ ਆ, ਉਹ ਦੋ ਭਾਈ ਸੀਗੇ, ਇੱਕ ਕੋਕਰੀ ਵਾਲਾ, ਇੱਕ ਮੱਝੂ ਕਿਆਂ ਵਾਲਾ ਨੀਲਾ। ਤੇ ਕੋਕਰੀ ਵਾਲੇ ਨੇ ਜ਼ਿਆਦਾ ਮਤਲਬ ਅੱਗੇ ਗਾਹਾਂ ਬਰੀਡਿੰਗ ਨਹੀਂ ਹੋਈ, ਉਹਦਾ ਇਹ ਬੱਚਾ ਮਤਲਬ ਘੱਟ ਵਰਤਿਆ ਗਿਆ ਉਹ ਘੋੜਾ। ਦੂਜਾ ਘੋੜਾ ਮੱਝੂ ਕਿਆਂ ਵਾਲਾ ਵੱਡਾ ਨੀਲਾ, ਉਹ ਵੱਧ ਵਰਤਿਆ ਗਿਆ। ਇਸ ਘੋੜੇ ਤੋਂ ਵੀ ਸੱਜਣੋ ਤੁਸੀਂ ਬਰੀਡਿੰਗ ਸਰਵਿਸ ਲੈ ਸਕਦੇ ਹੋ, ਤਾਂ ਫੀਸ ਦੇ ਪੈਮਾਨੇ ਇਸ ਘੋੜੇ ਲਈ ਵੀ ਉਹੀ ਰਹਿਣਗੇ, ਕਿਉਂਕਿ ਇਹਦੇ ਮਾਲਕ ਵੀ ਸੱਜਣੋ ਉਹੀ ਹੈ ਜੋਰਾਵਰ ਸਟੱਡ ਫਾਰਮ ਵਾਲੇ। ਤਾਂ ਇਸ ਘੋੜੇ ਲਈ ਵੀ ਤੁਸੀਂ ਜੇ ਤੁਸੀਂ ਸਟੱਡ ਸਰਵਿਸ ਲਈ ਵਰਤਦੇ ਆ ਤਾਂ ਫੀਸ ਦਾ ਪੈਮਾਨਾ ਹੈ ਜਿਹੜਾ ਉਹ ਤੁਸੀਂ ਹੀ ਤੈਅ ਕਰਨਾ। ਇਹ ਤੁਹਾਡੇ ਤੇ ਹੀ ਛੱਡੀ ਕਿ ਸਾਨੂੰ ਤੁਹਾਡੇ ਤੋਂ ਕਿੰਨੇ ਲੈਣੇ ਚਾਹੀਦੇ ਆ ਸੱਜਣੋ। ਤਾਂ ਇਸ ਮਸਲੇ ਦੇ ਵਿੱਚ ਵੀ ਤੁਸੀਂ ਫੈਸਲਾ ਕਰਨਾ। ਤੇ ਘੋੜਾ ਤੁਹਾਨੂੰ ਆਪਾਂ ਇੱਕ ਹੋਰ ਵੀ ਦਿਖਾ ਦਿਆਂਗੇ। ਆਹ ਘੋੜੇ ਦੀ ਮਾੜੀ ਜਿਹੀ ਝਲਕ ਦਿਖਾ ਦਿਆਂ। ਘੋੜਾ ਤੁਸੀਂ ਆਪ ਹੀ ਪਸੰਦ ਕਰ ਲਓ ਵੀ ਭਾਈ ਕੀ ਚੀਜ਼ ਹੈ, ਕਿੰਨਾ ਕੁ ਮਜ਼ਬੂਤ ਆ, ਕਿਹੋ ਜਿਹੇ ਬੱਚੇ ਪੈਦਾ ਕਰ ਸਕਦਾ, ਜਾਂ ਤੁਹਾਡੀ ਇੱਛਾ ਕਿਸ ਤਰ੍ਹਾਂ ਦਾ ਘੋੜਾ ਵਰਤਣ ਦੀ ਹੈਗੀ ਆ। ਤੇ ਇੱਕ ਸੱਜਣੋ ਆਹ ਘੋੜਾ, ਇਹ ਮੱਝੂ ਕਿਆਂ ਵਾਲੀ ਦੂਸਰੀ ਲਾਈਨ ਦਾ ਘੋੜਾ, ਜਿਹੜੀ ਮੱਝੂ ਕਿਆਂ ਵਾਲੀ ਲਾਈਨ ਚੱਲਦੀ ਆ। ਇਹ ਬੁਲੰਦ ਦਾ ਬੱਚਾ ਸੱਜਣੋ, ਇਹਦੀ ਵੀ ਫੀਸ ਆ ਜਿਹੜੀ ਉਹ ਤੁਸੀਂ ਹੀ ਤੈਅ ਕਰੋਗੇ। ਮਤਲਬ ਫੀਸ ਤੁਸੀਂ ਤੈਅ ਕਰਨੀ ਆ, ਫੋਨ ਤੁਹਾਡਾ, ਚੱਕੋ, ਲਾਓ ਤੇ ਪਹੁੰਚੋ।